ਤੁਸੀਂ ਦੇਖ ਰਹੇ ਹੋ ਜੋਰ ਟੀਵੀ ਨਿਊਜ਼। ਚੈਨਲ ਨੂੰ ਜਰੂਰ ਕਰਿਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਕਰਿਓ। ਹੁਣ ਦੇਖੋ ਸਾਰੀ ਤੁਸੀਂ ਵੀਡੀਓ।
ਵਾਅਦਿਆਂ ਤੋਂ ਮੁੱਕਰੀ ਸਰਕਾਰ।
ਹਾਂਜੀ ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਦੇਖ ਰਹੇ ਹੋ ਜੋਰ ਟੀਵੀ ਨਿਊਜ਼। ਸ਼ਹਿਰ ਸਮਾਣੇ ਤਸਵੀਰਾਂ ਤੁਸੀਂ ਦੇਖ ਰਹੇ ਹੋ, ਜਿੱਥੇ ਭਾਈ ਗੁਰਪ੍ਰੀਤ ਸਿੰਘ ਜੀ ਪ੍ਰਸ਼ਾਸਨ ਨਾਲ ਗੱਲਬਾਤ ਕਰ ਰਹੇ ਨੇ। ਅੱਜ ਕੈਬਨਿਟ ਦੇ ਬੈਠਕ ਦੇ ਵਿੱਚ ਮਨਜ਼ੂਰੀ ਮਿਲ ਚੁੱਕੀ ਆ। ਬੇਅਦਬੀ ਦਾ ਜਿਹੜਾ ਇੱਕ ਬਿੱਲ ਆ, ਉਸ ਨੂੰ ਮਨਜ਼ੂਰੀ ਦੇ ਦਿੱਤੀ ਆ। ਹੁਣ ਕਦੋਂ ਇਹ ਮੋਹਰ ਲੱਗ ਕੇ ਆਉਂਦਾ, ਕਾਨੂੰਨ ਪਾਸ ਹੁੰਦਾ, ਉਹ ਦੇਖਣਾ ਹੋਵੇਗਾ। ਪਰ ਇੱਕ ਕਿਰਨ, ਆਸ ਦੀ ਕਿਰਨ ਸਿੱਖ ਸੰਗਤਾਂ ਦੇ ਚਿਹਰੇ ਤੇ ਦੇਖਣ ਨੂੰ ਮਿਲੀ ਆ। ਸੋ ਅਗਲੀ ਜਿੰਨੀ ਵੀ ਗੱਲਬਾਤ ਹੋਈ ਆ, ਭਾਈ ਗੁਰਪ੍ਰੀਤ ਸਿੰਘ ਜੀ ਨੇ ਜਿਹੜੇ ਇੱਥੇ ਮੋਰਚੇ ਦੀ ਅਗਵਾਈ ਕਰ ਰਹੇ ਨੇ, ਉਹਨਾਂ ਨਾਲ ਕੀ ਗੱਲਬਾਤ ਹੋਈ ਆ, ਉਹ ਵੀ ਆਓ ਤੁਹਾਨੂੰ ਆਪਾਂ ਸੁਣਾਉਂਦੇ ਆ। ਨਾਲ ਨੇ ਭਾਈ ਗੁਰਪ੍ਰੀਤ ਸਿੰਘ ਜੀ, ਜਿਹੜੇ ਦਿਨ ਰਾਤ ਮਿਹਨਤ ਕਰਦੇ ਆ, ਸੰਗਤ ਨਾਲ ਖੜੇ ਨੇ ਮੋਢਾ ਮੋਢਾ ਲਾ ਕੇ। ਸੋ ਆਪਾਂ ਗੱਲਬਾਤ ਕਰਦੇ ਆ, ਜਿਹੜੇ ਵਿੱਚ ਬੀਬੀਆਂ ਤੇ ਜਿਹੜੇ ਭਾਈ ਨੇ ਇੱਥੇ, ਇਹਨਾਂ ਨੇ ਅੱਜ ਭੁੱਖ ਹੜਤਾਲ ਰੱਖੀ ਆ, ਕਿੰਨੇ ਮੈਂਬਰਾਂ ਨੇ ਰੱਖੀ ਆ, ਕੀ ਗੱਲਬਾਤ ਆ, ਸਾਰੀ ਆਪਾਂ ਸਾਂਝੀ ਕਰਦੇ ਆ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ ਸਾਹਿਬ ਜੀ, ਕਿੰਨੇ ਆਪਣੇ ਸਰੀਰਾਂ ਨੇ ਭੁੱਖ ਹੜਤਾਲ ਰੱਖੀ ਆ?
ਵੇਖੋ ਜੀ, ਇੱਕ ਸੱਤਿਆਗ੍ਰਹਿ ਸਾਨੂੰ ਸ਼ੁਰੂ ਕਰਨਾ ਪਿਆ ਵਾ ਕਿ ਗੁਰੂ ਦੀ ਸ਼ਾਨ ਤੋਂ ਵਾਰਾਂਗੇ ਜਾਨ, ਕਿਉਂਕਿ ਜਿੱਦਣ ਭਾਈ ਗੁਰਜੀਤ ਸਿੰਘ ਖਾਲਸਾ ਪਰਸੋਂ ਜਦੋਂ ਜ਼ਿਆਦਾ ਢਿੱਲੇ ਹੋਏ ਨੇ ਤੇ ਲੋਕਲ ਪਟਿਆਲਾ ਪ੍ਰਸ਼ਾਸਨ ਨੂੰ, Samana ਪ੍ਰਸ਼ਾਸਨ ਨੇ ਮੁੱਖ ਮੰਤਰੀ ਦਫ਼ਤਰ ਨੂੰ ਜਾਣਕਾਰੀ ਭੇਜੀ ਸੀ, ਪਰ ਉਸ ਜਾਣਕਾਰੀ ਦਾ ਨਾ ਕੋਈ ਉਧਰੋਂ ਜਵਾਬ ਨਹੀਂ ਆਇਆ, ਹਨਾ, ਕਿਉਂਕਿ ਸੇਮ ਲਗਭਗ ਹਾਲਤ ਸੀ ਜਿਸ ਦਿਨ ਸਾਡੀ ਮੀਟਿੰਗ ਹੁੰਦੀ ਹੈ 28 ਤਰੀਕ ਨੂੰ। 28 ਜੂਨ ਨੂੰ ਜਦੋਂ ਮੁੱਖ ਮੰਤਰੀ ਸਾਹਿਬ ਨਾਲ ਮੀਟਿੰਗ ਹੋਈ, ਉਦੋਂ ਵੀ ਇੰਨੇ ਹੀ ਬਿਮਾਰ ਸੀਗੇ ਭਾਈ ਸਾਹਿਬ। ਸੋ ਸਾਨੂੰ ਇਹ ਲੱਗ ਰਿਹਾ ਸੀਗਾ ਕਿ ਸਰਕਾਰ ਕੇਅਰ ਨਹੀਂ ਕਰ ਰਹੀ ਕਿ ਕੋਈ ਬੰਦਾ ਮਰਨ ਕਿਨਾਰੇ ਹੈ ਨਾ, ਤੇ ਫਿਰ ਉਹਨੂੰ ਇਕੱਲੇ ਨੂੰ ਕਿੱਦਾਂ ਮਰਨ ਦਈਏ, ਹਨਾ? ਕੱਲ ਨੂੰ ਤੁਸੀਂ ਸਾਨੂੰ ਪੁੱਛਣਾ, ਮੰਨ ਲਓ ਉਹਦੀ ਮੌਤ ਹੋ ਜਾਂਦੀ, ਤੁਸੀਂ ਕਹਿਣਾ ਆਪ ਤਾਂ ਤੁਸੀਂ ਥੱਲੇ ਬੈਠੇ ਆਪਣੇ ਜਲ ਪਾਣੀ ਛਕਦੇ ਰਹਿੰਦੇ ਤੇ ਉਹ ਵਿਚਾਰਾ ਉੱਤੇ ਭੁੱਖਾ ਹੀ ਮਰ ਗਿਆ। ਸੋ ਅਸੀਂ ਕਈ ਗੱਲਾਂ ਸੋਚ ਵਿਚਾਰ ਕੇ ਤੇ ਇੱਕ ਸੱਤਿਆਗ੍ਰਹਿ ਸ਼ੁਰੂ ਕੀਤਾ। ਜਾਂ ਉੱਪਰ ਉਹਨੇ ਰੋਟੀ ਤਿਆਗੀ ਹੋਈ ਆ, ਅਸੀਂ ਥੱਲੇ ਤਿਆਗ ਕੇ ਬੈਠੇ ਆ। ਸੋ ਅੱਜ 12 ਸਿੰਘਾਂ ਸਿੰਘਣੀਆਂ ਨੇ ਜੋ ਹੈ ਉਹ ਰੋਟੀ ਦਾ ਤਿਆਗ ਕਰਕੇ ਸੱਤਿਆਗ੍ਰਹਿ ਦੀ ਆਰੰਭਤਾ ਕੀਤੀ ਹੈ। 13ਵੇਂ ਸਾਡੇ ਨਾਲ ਮਾਤਾ ਜੀ ਨੇ, ਬੀਬੀ ਪਰਮਜੀਤ ਕੌਰ ਜੀ, ਕਿਉਂਕਿ ਉਹ ਆਲਰੇਡੀ ਪਹਿਲਾਂ ਕਾਫੀ ਸਾਰੀਆਂ ਬਿਮਾਰੀਆਂ 'ਚ ਘਿਰੇ ਹੋਏ ਨੇ। ਸੋ ਉਹਨਾਂ ਦੀ ਹਾਜ਼ਰੀ ਤਾਂ ਵੈਸੇ ਹੀ, ਉਹਨਾਂ ਦਾ ਪੋਤਾ ਇੰਨੇ ਮਹੀਨਿਆਂ ਤੋਂ ਉੱਤੇ ਚੜ੍ਹ ਕੇ ਬੈਠਾ। ਸੋ ਅਸੀਂ ਕੁੱਲ 13 ਬੈਠੇ ਆ। ਬਾਕੀ ਸਤਿਗੁਰ ਕਿਰਪਾ ਕਰਨ, ਇਹ ਸੰਘਰਸ਼ ਸ਼ੁਰੂ ਹੈ, ਕਿਉਂਕਿ ਜਦ ਤੱਕ ਇਹ ਕਾਨੂੰਨ ਬਣਦਾ ਨਹੀਂ, ਇਹਦੇ ਤੇ ਮੋਹਰ ਨਹੀਂ ਲੱਗਦੀ। ਕਿਉਂਕਿ ਮੈਨੂੰ ਸਾਨੂੰ ਇੱਕ ਚੰਗੀ ਖਬਰ ਮਿਲੀ ਹੈ ਕਿ ਕੈਬਨਿਟ ਨੇ ਮਨਜ਼ੂਰੀ ਦੇ ਦਿੱਤੀ ਹੈ, ਪਰ ਸਾਡੀ ਕੋਈ ਬਹੁਤ ਵੱਡੀ ਖੁਸ਼ੀ ਨਹੀਂ ਗੀ ਇਹਦੇ ਤੇ ਅਜੇ। ਅਸੀਂ ਅਜੇ ਉਡੀਕ ਦੇ ਵਿੱਚ ਆ ਕਿ ਜਿਸ ਕਾਨੂੰਨ ਨੂੰ ਲੈ ਕੇ ਅਸੀਂ ਜਿਹਦੀ ਮੰਗ ਕਰਦੇ ਪਏ ਆ, ਜਿਹੜਾ ਅਸੀਂ ਖੁਦ ਕਢਵਾਇਆ ਵਾ, ਅਸੀਂ ਉਹਦੇ 'ਚ ਸ਼ਾਮਲ ਰਹੇ ਆ, ਆਖਰੀ ਦਿਨ ਜਿੱਦਣ ਉਹ ਏਜੀ ਆਫਿਸ ਨੂੰ ਗਿਆ ਵਾ, ਏਜੀ ਆਫਿਸ 'ਚ ਵੀ ਮੀਟਿੰਗਾਂ ਹੋਈਆਂ ਨੇ। 3/7 ਨੂੰ ਜਦੋਂ ਲਾਸਟ ਡਰਾਫਟ ਬਣ ਕੇ ਏਜੀ ਆਫਿਸ ਨੂੰ ਜਾਂਦਾ ਹੈ, ਅਸੀਂ ਉੱਥੇ ਤੱਕ ਸ਼ਾਮਲ ਸੀਗੇ। ਇਹ ਸਾਨੂੰ ਪਤਾ ਆ, ਜਿਹੜੀਆਂ ਗੱਲਾਂ ਮੀਡੀਆ ਦੇ ਵਿੱਚ ਹੋ ਰਹੀਆਂ, ਉਹ ਸਾਨੂੰ ਪਤਾ ਹੈ ਕਿ ਹਾਂ, ਕਾਨੂੰਨ ਦੇ ਵਿੱਚ ਕੀ ਕੁਝ ਹੈ। ਪਰ ਅਸੀਂ ਤਾਂ ਇਹ ਉਡੀਕਦੇ ਹਾਂ ਕਿ ਉਹਦੇ ਉੱਤੇ ਮੋਹਰ ਲੱਗ ਜੇ, ਉਹ ਕਾਨੂੰਨ ਬਣ ਜੇ। ਅਜੇ ਤਾਂ ਖਰੜਾ ਹੈ ਉਹ, ਅਜੇ ਉਹ ਖਰੜਾ ਹੈ। ਖਰੜੇ ਨੂੰ ਪ੍ਰਵਾਨਗੀ ਦੇ ਦਿੱਤੀ ਹੈ ਮੰਤਰੀ ਮੰਡਲ ਨੇ। ਹੁਣ ਉਹ ਜਾਏਗਾ ਵਿਧਾਨ ਸਭਾ ਦੇ ਵਿੱਚ, ਵਿਧਾਨ ਸਭਾ ਉਹਨੂੰ ਪਾਸ ਕਰਦੀ ਹੈ ਤੇ ਫਿਰ ਰਾਜਪਾਲ ਸਾਹਿਬ ਕੋਲ ਜਾਣਾ। ਸੋ ਇਹ ਜਿਹੜਾ ਪ੍ਰੋਸੈਸ ਆ, ਅਸੀਂ ਉਹਨੂੰ ਉਡੀਕਾਂਗੇ, ਉਹਦੇ ਹਿਸਾਬ ਦੇ ਨਾਲ ਅਸੀਂ ਅਗਲੀ ਜਿਹੜੀ ਗੱਲਬਾਤ।
ਥੋੜ੍ਹੀ ਜਿਹੀ ਇੱਕ ਕਿਰਨ ਜਾਗੀ ਆ।
ਹਾਂ ਹਾਂ, ਬਿਲਕੁਲ ਕਿਰਨ ਜਾਗੀ ਹੈ। ਇਹ ਜਿਹੜੀ ਪ੍ਰਾਪਤੀ ਹੋਈ ਹੈ ਵੀ ਚੰਗੀ ਵਧੀਆ ਪ੍ਰਾਪਤੀ ਹੈ। ਆਪਾਂ ਇਹ ਨਹੀਂ ਕਹਿ ਸਕਦੇ ਕਿ ਗੱਲ ਛੋਟੀ ਹੈ, ਪਰ ਅਜੇ ਪੂਰੀ ਨਹੀਂ ਹੈ। ਚਲੋ ਚੰਗੀ ਹੈ, ਸਾਨੂੰ ਕੋਈ ਸੁੱਖ ਦਾ ਸਾਹ ਆਇਆ, ਇੰਨੇ ਮਹੀਨਿਆਂ ਬਾਅਦ ਇੱਕ ਸੁੱਖ ਦਾ ਸਾਹ ਆਇਆ ਸਾਨੂੰ।
ਭੁੱਖ ਹੜਤਾਲ ਰੱਖੀ ਗਈ ਹੈ, ਕਿੰਨੇ ਸਮੇਂ ਵਾਸਤੇ ਹੈ ਕੁਛ?
ਵੇਖੋ ਜੀ, ਮੈਂ ਦੱਸਿਆ ਕਿ ਸਮਾਂ ਨਹੀਂ ਇਹਦਾ ਕੋਈ ਨਿਸ਼ਚਿਤ।
ਅੱਛਾ,
ਜੇ ਸਰਕਾਰ ਸ਼ਾਮ ਨੂੰ ਮੋਹਰ ਲਾ ਦਿੰਦੀ ਹੈ, ਗਵਰਨਰ ਸਾਹਿਬ ਉਹਨੂੰ ਪਾਸ ਕਰ ਦਿੰਦੇ ਤੇ ਅਸੀਂ ਸ਼ਾਮ ਨੂੰ ਜੈਕਾਰੇ ਬੁਲਾ ਦਾਂਗੇ। ਅਸੀਂ ਕੋਈ ਭੁੱਖ ਹੜਤਾਲ ਰੱਖਣ ਲਈ ਥੋੜ੍ਹਾ ਇੱਥੇ ਬੈਠੇ ਹਾਂ। ਭੁੱਖ ਹੜਤਾਲ ਸਾਡਾ ਸ਼ੌਕ ਥੋੜ੍ਹੀ ਹੈ।
ਤੇ ਹੁਣ
ਅਸੀਂ ਜੇ ਸਵੇਰ ਦਾ ਜਲ ਨਹੀਂ ਛਕਿਆ ਹੋਇਆ ਤਾਂ ਕੋਈ ਸ਼ੌਕ ਨੂੰ ਥੋੜ੍ਹਾ ਬੈਠੇ ਹਾਂ।
ਪ੍ਰਸ਼ਾਸਨ ਕੀ ਭਰੋਸਾ ਦੇ ਰਿਹਾ ਇੱਥੇ?
ਪ੍ਰਸ਼ਾਸਨ ਤਾਂ ਕਹਿ ਰਿਹਾ ਕਿ ਹਾਂ, ਹੋ ਜਾਏਗਾ, ਹੋ ਜਾਏਗਾ। ਪ੍ਰਸ਼ਾਸਨ ਵੀ ਜਿੰਨੀ ਕੁ ਉਹਨਾਂ ਕੋਲ ਇਨਫੋਰਮੇਸ਼ਨ ਆਉਂਦੀ, ਉਹ ਵੀ ਦੱਸ ਸਕਦਾ। ਪ੍ਰਸ਼ਾਸਨ ਆਪਣੇ ਆਪ 'ਚ ਕੰਪੀਟੈਂਟ ਏਜੰਸੀ ਨਹੀਂ ਨਾ, ਉਹ ਤਾਂ ਹੁਣ ਵਿਧਾਨ ਸਭਾ ਹੀ ਹੈ ਨਾ ਇਸ ਵੇਲੇ। ਹੁਣ ਵਿਧਾਨ ਸਭਾ ਕੀ ਕਰਦੀ ਹੈ, ਉਹਨੂੰ ਪੈਂਡਿੰਗ 'ਚ ਪਾਉਂਦੀ ਹੈ, ਉਹਨੂੰ ਸਟੈਂਡਿੰਗ ਕਮੇਟੀ ਕੋਲ ਭੇਜਦੀ ਹੈ ਕਿ ਉਹਨੂੰ ਕਿਹੜੇ ਮਤਲਬ ਠੰਡੇ ਬਸਤੇ 'ਚ ਪਾਉਂਦੀ ਹੈ, ਉਹ ਵੇਖਣਾ ਵਾ ਅਜੇ ਬਾਕੀ ਹੈ।
ਤੁਸੀਂ ਸਾਰੀ ਗੱਲਬਾਤ ਸੁਣੀ ਆ, ਭਾਈ ਗੁਰਪ੍ਰੀਤ ਸਿੰਘ ਨੇ ਜਿਹੜੇ ਮੋਰਚੇ ਦੀ ਅਗਵਾਈ ਕਰ ਰਹੇ ਨੇ, 13 ਸਰੀਰ ਨੇ, ਬੀਬੀਆਂ ਭੈਣਾਂ ਜਿਹੜੇ ਰਲ ਮਿਲ ਕੇ ਇੱਕ ਅਣਮਿੱਥੇ ਸਮੇਂ ਲਈ ਭੁੱਖ ਹੜਤਾਲ ਰੱਖੀ ਗਈ ਆ ਭਾਈ ਗੁਰਜੀਤ ਸਿੰਘ ਖਾਲਸਾ ਵਾਸਤੇ, ਕਿਉਂਕਿ ਇਹ ਕਹਿੰਦੇ ਨੇ ਵੀ ਉਹ ਬਿਲਕੁਲ ਅੰਨ ਪਾਣੀ ਛੱਡ ਰੱਖਿਆ ਭਾਈ ਸਾਹਿਬ ਨੇ, ਵੀ ਅਸੀਂ ਕਿਵੇਂ
ਭਾਈ ਸਾਹਿਬ ਨੇ ਪਾਣੀ ਨਹੀਂ ਛੱਡਿਆ।
ਅੰਨ ਛੱਡਿਆ।
ਅੰਨ ਛੱਡਿਆ।
ਅੰਨ ਛੱਡਿਆ। ਕਹਿਣ ਦਾ ਭਾਵ ਹੈ ਵੀ ਜਦੋਂ ਉਹ ਉੱਥੇ ਭੁੱਖੇ ਬੈਠੇ ਨੇ ਟਾਵਰ ਤੇ, 10 ਮਹੀਨੇ ਹੋ ਗਏ ਉਹਨਾਂ ਨੂੰ ਕਰੀਬ, ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਹੇ ਨੇ, ਤੇ ਸਾਨੂੰ ਵੀ ਸ਼ੌਂਕ ਨਹੀਂ ਹੈਗਾ ਵੀ ਅਸੀਂ ਇੱਥੇ ਰੱਜ ਪੁੱਜ ਕੇ ਬੈਠੀਏ, ਅਸੀਂ ਵੀ ਉਹਨਾਂ ਦੇ ਨਾਲ ਹੀ ਬੈਠਾਂਗੇ ਭੁੱਖ ਹੜਤਾਲ ਤੇ। ਸੋ ਸਰਕਾਰਾਂ ਨੂੰ ਸਾਡੇ ਚੈਨਲ ਰਾਹੀਂ ਹਰ ਮੰਤਰੀ ਐਮਐਲਏ ਨੂੰ ਬੇਨਤੀ ਹੈ, ਜਿੱਥੇ ਜਿੱਥੇ ਵੀਡੀਓ ਜਾਂਦੀ ਆ, ਹਰ ਸਿੱਖ ਕੌਮ ਦੇ ਉਸ ਪ੍ਰਚਾਰਕ ਨੂੰ, ਰਾਗੀ ਢਾਡੀ ਕਥਾਵਾਚਕ ਨੂੰ ਵੱਧ ਤੋਂ ਵੱਧ ਇਹ ਜਿਹੜੀ ਖਬਰ ਅੱਗੇ ਤੱਕ ਪਹੁੰਚਾਓ ਵੀ ਜਿਹੜਾ ਇੱਥੇ 10 ਮਹੀਨਿਆਂ ਤੋਂ ਉੱਤੇ ਸਮਾਂ ਹੋ ਗਿਆ ਭਾਈ ਗੁਰਜੀਤ ਸਿੰਘ ਬੈਠੇ ਨੇ, ਉਹਨਾਂ ਦੀ ਹਰ ਗੱਲ ਜਿਹੜੀ ਉਹ ਕਾਨੂੰਨ ਪਾਸ ਹੋਵੇ, ਉਹ ਮੰਨੀ ਜਾਵੇ। ਤੇ
ਟੀਵੀ ਨਿਊਜ਼ ਨੂੰ ਤੁਸੀਂ ਜਰੂਰ ਚੈਨਲ ਸਬਸਕ੍ਰਾਈਬ ਕਰਿਓ, ਲਾਈਕ, ਕਮੈਂਟ, ਸ਼ੇਅਰ ਕਰਿਓ ਵੀਡੀਓ ਨੂੰ। ਸੋ ਕਿਸੇ ਵੀ ਤਰ੍ਹਾਂ ਦੀ ਵੀਡੀਓ ਤੁਹਾਡੇ ਕੋਲ ਹੋਵੇ ਤਾਂ ਵੱਧ ਤੋਂ ਵੱਧ ਜਿਹੜਾ ਸਕਰੀਨ ਤੇ ਥੱਲੇ ਨੰਬਰ ਚੱਲ ਰਿਹਾ, ਇਸ ਤੇ ਤੁਸੀਂ ਵੀਡੀਓ ਭੇਜ ਸਕਦੇ ਹੋ। ਧੰਨਵਾਦ ਜੀ। ਸਤਿ ਸ਼੍ਰੀ ਅਕਾਲ।